ਪੁਲਿਸ ਵਾਲਿਆਂ ਨੇ ਮੇਰੇ ਘਰ ਆ ਕੇ ਮੇਰੇ ਨਾਲ ਬੜੀ ਕੁੱਟਮਾਰ ਕੀਤੀ ਹੈ। ਚਾਰ ਪੁਲਿਸ ਵਾਲੇ ਸੀਗੇ, ਦੋ ਵਰਦੀ ਪਾਈ ਸੀ, ਦੋ ਸਿਵਲ 'ਚ ਸੀਗੇ। ਠੁੱਡੇ ਵੀ ਮਾਰੇ, ਮੇਰੀ ਬਾਂਹ ਵੀ ਤੋੜਤੀ ਹੈ, ਪੇਟ 'ਚ ਵੀ ਲੱਤਾਂ ਮਾਰੀਆਂ ਮੇਰੇ। ਸਿਰਫ ਇਹੀ ਸੀ ਕਿ ਮੇਰੇ ਘਰ ਵਾਲੇ ਦਾ ਪਤਾ ਨਹੀਂ ਪਤਾ ਨਹੀਂ ਕੀ ਕਾਗਜ਼ 'ਚ ਲੈ ਕੇ ਆਏ ਸੀ, ਮੈਨੂੰ ਇਸ ਗੱਲ ਦਾ ਪਤਾ ਨਹੀਂ ਲਿਖਿਆ ਸੀ।
ਤੂੰ ਸਾਨੂੰ ਝਾੜੀਆਂ ਦੇ ਵਿੱਚ ਆ ਕੇ ਮਿਲ ਜਾਂ ਕੁਛ ਸਾਡੀ ਗੱਲ ਕਰ। ਜਦੋਂ ਇਹਦੇ ਘਰਦਿਆਂ ਨੂੰ ਕੰਪਲੇਨ ਕੀਤੀ, ਫਿਰ ਕਹਿੰਦੇ ਤੂੰ ਸਾਡੀ ਇੱਜ਼ਤ ਬਾਰੇ ਸੋਚ, ਕੋਈ ਨਹੀਂ, ਮਾਫ ਕਰ ਦੇ ਇੱਕ ਵਾਰੀ, ਦੁਬਾਰਾ ਕੰਪਲੇਨ ਨਹੀਂ ਆਉਂਦੀ। ਜਿਹੜਾ ਵਿਨੋਦ ਆ, ਉਹ ਸਾਡੇ ਘਰ ਅਚਾਨਕ ਵੜ ਆਇਆ ਤੇ ਉਸ ਤੋਂ ਬਾਅਦ ਸਰ ਮੈਨੂੰ ਇਹੀ ਧੱਕੇ ਨਾਲ ਮ- ਭੇਜਿਆ ਘਰੋਂ ਬਾਹਰ, ਮੈਂ ਤੇ ਮੇਰੀਆਂ ਕੁੜੀਆਂ ਨੇ, ਕਿਉਂਕਿ ਉਹਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀਗੀ।
ਉਹਨਾਂ ਨੇ ਮੇਰੀ ਮੰਮੀ ਨਾਲ, ਮੇਰੇ ਭਰਾ ਨਾਲ, ਮੇਰੀ ਭਰਜਾਈ ਨਾਲ, ਸਾਰਿਆਂ ਨਾਲ ਕੁੱਟਮਾਰ ਕੀਤੀ ਹੈ ਤੇ ਗਾਲਾਂ ਕੱਢੀਆਂ, ਮੇਰੀ ਮੰਮੀ ਦਾ ਹੱਥ ਮਰੋੜਿਆ ਤੇ ਉਹਨਾਂ ਦੇ ਲੱਤਾਂ ਮਾਰੀਆਂ, ਮੂੰਹ ਤੇ ਵੀ ਮਾਰੀਆਂ।
ਮੇਰਾ ਨਾਮ ਸੁਨੀਤਾ ਹੈ, ਮੈਂ ਕ੍ਰਿਸ਼ਨਾ ਕਲੇ ਦੀ ਰਹਿਣ ਵਾਲੀ ਹਾਂ ਤੇ ਕੱਲ੍ਹ ਸ਼ਾਮੀ ਪੰਜ ਵਜੇ ਪੁਲਿਸ ਵਾਲਿਆਂ ਨੇ ਮੇਰੇ ਘਰ ਆ ਕੇ ਮੇਰੇ ਨਾਲ ਬੜੀ ਕੁੱਟਮਾਰ ਕੀਤੀ ਹੈ।
ਹਾਂਜੀ ਹਾਂਜੀ। ਹੂੰ।
ਚਾਰ ਪੁਲਿਸ ਵਾਲੇ ਸੀਗੇ, ਦੋ ਵਰਦੀ ਪਾਈ ਸੀ, ਦੋ ਸਿਵਲ 'ਚ ਸੀਗੇ। ਤੇ ਅੰਦਰ ਵੜ ਕੇ ਉਹਨਾਂ ਨੇ ਮੇਰੇ ਮੁੰਡੇ ਨੂੰ ਵੀ ਮਾਰਿਆ, ਮੈਨੂੰ ਵੀ ਮਾਰਿਆ, ਠੁੱਡੇ ਵੀ ਮਾਰੇ, ਮੇਰੀ ਬਾਂਹ ਵੀ ਤੋੜਤੀ ਹੈ, ਪੇਟ 'ਚ ਵੀ ਲੱਤਾਂ ਮਾਰੀਆਂ ਮੇਰੇ। ਸਿਰਫ ਇਹੀ ਸੀ ਕਿ ਮੇਰੇ ਘਰ ਵਾਲੇ ਦਾ ਪਤਾ ਨਹੀਂ ਪਤਾ ਨਹੀਂ ਕੀ ਕਾਗਜ਼ 'ਚ ਲੈ ਕੇ ਆਏ ਸੀ, ਮੈਨੂੰ ਇਸ ਗੱਲ ਦਾ ਪਤਾ ਨਹੀਂ ਲਿਖਿਆ ਸੀ। ਤੇ ਮੇਰਾ ਆਦਮੀ ਡਿਊਟੀ ਤੇ ਸੀ ਤੇ ਉਹ ਕਹਿੰਦੇ ਆਦਮੀ ਅੰਦਰ ਹੈ, ਇਹਨੂੰ ਬਾਹਰ ਕੱਢੋ, ਅੰਦਰ ਲੁਕਿਆ ਹੋਇਆ। ਤੇ ਉਹਨੂੰ ਬਾਹਰ ਕੱਢਣ ਦੇ ਪਿੱਛੇ, ਅੰਦਰ ਵੜਨ ਦੇ ਪਿੱਛੇ ਮੈਨੂੰ ਮਾਰਿਆ ਉਹਨਾਂ ਨੇ। ਅੰਦਰ ਵੜ ਕੇ ਬੜੀ ਕੁੱਟਮਾਰ ਕੀਤੀ ਹੈ। ਅਜੇ ਉਹ ਜਨਾਨੀ ਨੇ ਸਾਹਮਣੇ ਰਹਿੰਦੀ ਹੈ, ਉਹਨੇ ਕੁੰਡੀ ਪਾਈ ਸੀਗੀ। ਸਿਰਫ ਇਸੀ ਗੱਲ ਤੇ ਉਹਨੇ ਕੁੰਡੀ ਪਾ ਕੇ ਰਗੜਾਈ ਕਰਨੀ ਸੀ, ਇਸੀ ਗੱਲ ਦੇ ਪਿੱਛੇ ਉਹਨਾਂ ਨੇ ਮੇਰੇ ਆਦਮੀ ਤੇ ਗਲਤ ਇਲਜ਼ਾਮ ਲਾਇਆ ਕਿ ਵੀ ਇਹਨੂੰ ਮੈਨੂੰ ਛੇੜਦੇ ਆ। ਬਸ ਇਹ ਕਿਹਾ ਪੁਲਿਸ ਵਾਲਿਆਂ ਨੇ ਕਿ ਰੂਪ ਲਾਲ ਇਹ ਲਿਖਿਆ ਪਰਚੇ 'ਚ ਤੇ ਉਹ ਮਤਲਬ ਜਨਾਨੀ ਨੂੰ ਗਲਤ ਇਸ਼ਾਰੇ ਕਰਦਾ ਹੈ, ਅੱਖ ਮਾਰਦਾ ਹੈ, ਪਤਾ ਨਹੀਂ ਇੱਦਾਂ ਕਿਹਾ ਉਹਨੇ। ਬਸ ਇਸ ਗੱਲ ਦੇ ਪਿੱਛੇ ਮਾਰਕੁੱਟ ਹੋਈ ਹੈ, ਬਹੁਤ ਜ਼ਿਆਦਾ ਮਾਰਿਆ ਉਹਨਾਂ ਨੇ। ਕੱਲ੍ਹ ਤਾਂ ਮੇਰੀ ਕੰਡੀਸ਼ਨ ਬਹੁਤ ਖਰਾਬ ਸੀ, ਮੈਂ ਬੋਲ ਨਹੀਂ ਸਕ ਰਹੀ ਸੀ। ਅੱਜ ਥੋੜ੍ਹਾ ਸਹੀ ਹੈ ਤੇ ਬੋਲਿਆ ਜਾ ਰਿਹਾ ਮੇਰੇ ਕੋਲੋਂ ਮਾੜਾ ਮੋਟਾ। ਮੇਰਾ ਮੂੰਹ ਮਾਂ ਸਭ ਉਹਨੇ ਲੱਤਾਂ ਮਾਰ ਮਾਰ ਕੇ ਸਭ ਤੋੜਤਾ ਹੋਇਆ, ਹੱਥ ਵੀ ਮੇਰਾ ਟੁੱਟ ਗਿਆ ਹੋਇਆ ਸਾਰਾ, ਲੱਤਾਂ ਬਹੁਤ ਜ਼ਿਆਦਾ ਮਾਰੀਆਂ ਮੈਨੂੰ, ਕੰਡੀਸ਼ਨ ਮੇਰੀ ਬਹੁਤ ਜ਼ਿਆਦਾ ਖਰਾਬ।
ਕਿੰਨੀ ਕੁ ਬੇਰਹਿਮੀ ਨਾਲ ਜਿਹੜੀ ਕੁੱਟਮਾਰ ਹੋਈ?
ਬੜੀ ਬੇਰਹਿਮੀ ਨਾਲ ਮੈਨੂੰ ਮਾਰਿਆ ਉਹਨੇ।
ਵਰਦੀ ਵਾਲਾ ਸੀਗਾ ਬੰਦਾ?
ਸੁਰਜੀਤ ਨਾਮ ਹੈ ਉਹਦਾ, ਵਰਦੀ ਵਾਲਾ। ਇੱਕ ਨੇ ਹੱਥ ਫੜਿਆ, ਇੱਕ ਨੇ ਮਾਰਿਆ ਮੈਨੂੰ, ਠੁੱਡੇ ਲੱਤਾਂ ਬਹੁਤ ਮਾਰੀਆਂ, ਜਿਹਦੀ ਅਸੀਂ ਵੀਡੀਓ ਵੀ ਨਹੀਂ ਬਣਾਈ ਹੈਗੀ ਹੈ ਔਰ ਕੁਛ ਹੀ ਬਣਾ ਸਕੇ, ਥੋੜ੍ਹੀ ਬਹੁਤੀ ਬਣਾਈ ਹੈ ਬਸ, ਜ਼ਿਆਦਾ ਨਹੀਂ ਬਣਾ ਸਕੇ ਬੱਚੇ, ਕਿਉਂਕਿ ਇਹਨਾਂ ਨੇ ਹੱਥੋਂ ਪਾਈ ਇੱਕਦਮ ਹੀ ਹਮਲਾ ਕੀਤਾ ਘਰ ਦੇ ਵਿੱਚ ਆ ਕੇ। ਬਸ ਇਸ ਤੋਂ ਅੱਗੇ ਮੈਂ ਕੁਝ ਨਹੀਂ ਕਹਿ ਸਕਦੀ, ਮੈਨੂੰ ਇਨਸਾਫ ਚਾਹੀਦਾ। ਲਾਡੀ ਗੈਰੀ ਵੀ ਆਇਆ, ਉਹਨੇ ਵੀ ਕਿਹਾ ਵੀ ਤੁਸੀਂ ਲੇਡੀਜ਼ ਨਾਲ ਇਦਾਂ ਬਦਸਲੂਕੀ ਨਹੀਂ ਕਰ ਸਕਦੇ। ਕਹਿੰਦੇ ਇਹ ਬਸ ਸਾਡੇ ਕੋਲ ਗਲਤੀ ਹੋ ਗਈ, ਉਹ ਇਹ ਕਹਿਣ ਲੱਗ ਗਿਆ ਤੇ ਚਲੇ ਗਏ। ਪਰ
ਕੀ ਤੁਹਾਡੇ ਘਰ ਵਾਲੇ ਨੇ ਜਿਹੜਾ ਆਰੋਪ ਕਰਤਾ ਸੀ ਤੁਹਾਨੂੰ ਇਹ?
ਬਿਜਲੀ ਕਾਰਨ, ਕੁੰਡੀ ਕਾਰਨ ਕਰਕੇ। ਇੱਕ ਤਾਂ ਚੋਰੀ ਕਰਦੇ ਆ, ਉੱਪਰੋਂ ਗਲਤ ਇਲਜ਼ਾਮ ਲਗਾਉਂਦੇ ਆ, ਚੋਰੀਆਂ ਕਰਦੇ ਆ।
ਚੋਰੀਆਂ ਦਾ?
ਦੋਨਾਂ ਘਰਾਂ ਨੇ ਕੁੰਡੀਆਂ ਪਾਈਆਂ, ਮਾਂ ਧੀਆਂ ਦੋਨਾਂ ਨੇ ਕੁੰਡੀਆਂ ਪਾਈਆਂ ਹੋਈਆਂ, ਪੱਥਰ ਲਗਾਏ।
ਹੂੰ।
ਉਹ ਮਸ਼ੀਨ ਚਲਾਉਣ ਲੱਗੇ ਸੀ ਰਗੜਾਈ ਦੀ, ਮੀਟਰ 'ਚ ਕੁੰਡੀ ਪਾਈ ਉਹਨਾਂ ਨੇ। ਅਸੀਂ ਕਿਹਾ ਸਾਡੀ ਬੱਤੀ ਡਿਮ ਹੋ ਜਾਏਗੀ, ਬਸ ਇਸ ਬਾਜੀ ਪਿੱਛੇ ਉਹਨਾਂ ਨੇ ਸਾਡੀ ਕੰਪਲੇਂਟ ਕੀਤੀ ਹੈ।
ਜਿਹੜੀ ਔਰਤ ਨੇ ਕੀ ਕੰਪਲੇਂਟ ਪਾਈ, ਕਿੰਨੀ ਕੁ ਉਮਰ ਦੀ ਔਰਤ ਸੀ?
ਔਰਤ ਚਾਰ ਜਵਾਨ ਕੁੜੀਆਂ ਉਹਦੇ, ਹੁਣ ਹਿਸਾਬ ਲਗਾ ਲਓ ਕਿੰਨੀ ਕੁ ਹੋ ਸਕਦੀ ਹੈ।
ਬਜ਼ੁਰਗ ਔਰਤ ਹੈ
ਬਜ਼ੁਰਗ ਨਹੀਂ ਹੈ, ਠੀਕ ਹੀ ਹੈ।
ਜਿਹਨੇ ਕੰਪਲੇਂਟ ਪਾਈ?
ਹੁਣ ਮੈਨੂੰ ਉਮਰ ਦਾ ਨਹੀਂ ਮੈਂ ਕਹਿ ਸਕਦੀ ਕਿੰਨੀ ਉਮਰ ਹੈਗੀ ਉਹਦੀ, ਸਾਲ ਹੀ ਹੋ ਗਿਆ ਉਹਨੂੰ ਇੱਥੇ ਆਈ ਨੂੰ।
ਅੱਛਾ ਜੀ।
ਅਸੀਂ ਤਾਂ ਬਹੁਤ ਪੁਰਾਣੇ ਰਹਿੰਦੇ, ਪੰਦਰਾਂ।
ਇੰਨੀ ਬੇਰਹਿਮੀ ਨਾਲ ਕੁੱਟਮਾਰ ਕਰਨੀ ਸ਼ੁਰੂ
ਹਾਂਜੀ, ਬਹੁਤ ਬੇਰਹਿਮੀ ਨਾਲ ਕੁੱਟਮਾਰ ਕੀਤੀ।
ਜੀ। ਹੁਣ ਕੀ ਮੰਗ ਹੈ ਉੱਚ ਅਧਿਕਾਰੀ?
ਸਾਡੀ ਮੈਂ ਕਿਹਾ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਬਸ, ਮੈਨੂੰ ਨਜਾਇਜ਼ ਦੀ ਮਾਰ ਮਾਰੀ ਹੈ, ਬਸ ਮੈਨੂੰ ਇਨਸਾਫ ਚਾਹੀਦਾ। ਮੇਰੇ ਘਰ ਵਾਲੇ ਤੇ ਗਲਤ ਬਲੇਮ ਲਾਇਆ ਉਹਨੇ ਉਸ ਜਨਾਨੀ ਨੇ। ਬਜ਼ੁਰਗ ਮੇਰਾ ਘਰ ਵਾਲਾ, ਅਠਵੰਜਾ ਸਾਲ ਦੀ ਉਹਦੀ ਉਮਰ ਹੈਗੀ ਹੈ, ਪੋਤਰੇ ਦੋਤਰੇ ਵਾਲਾ ਹੈਗਾ। ਉਹ ਜਨਾਨੀ ਤੇ ਕੀ ਉਹਨੂੰ ਹੱਕ ਮਾਰੇਗਾ ਜਾਂ ਉਹਨੂੰ ਕੀ ਬਲੇਮ ਲਾਏਗਾ?
ਇਨਸਾਫ ਮੰਗ ਰਹੇ?
ਮੈਨੂੰ ਇਨਸਾਫ ਚਾਹੀਦਾ। ਪੁਲਿਸ ਵਾਲਾ ਆ ਕੇ ਮੇਰੇ ਕੋਲ ਮਾਫੀ ਮੰਗੇ, ਨਹੀਂ ਤਾਂ ਉਸਨੂੰ ਨੌਕਰੀ ਸਸਪੈਂਡ ਕਰੋ। ਇਹਨੇ ਬਹੁਤ ਭਾਰੀ ਗਲਤੀ ਕੀਤੀ ਹੈ ਮੇਰੇ।
ਸਰ, ਮੈਂ ਕ੍ਰਿਸ਼ਨਾ ਇਨਕਲੇਵ 'ਚ ਰਹਿੰਦੀ ਹਾਂ ਤੇ ਮੇਰਾ ਰੂਪ ਲਾਲ ਮੇਰੇ ਘਰ ਦੇ ਸਾਹਮਣੇ ਬਿਜਲੀ 'ਚ ਰਹਿੰਦਾ।
ਹਾਂਜੀ।
ਮੇਰਾ ਨਾ ਕ੍ਰਿਸ਼ਨਾ ਇਨਕਲੇਵ ਦੇ ਵਿੱਚ ਅਨਅਪਰੂਵਡ ਕਲੋਨੀ ਹੋਣ ਕਰਕੇ ਮੀਟਰ ਨਹੀਂ ਸੀ ਲੱਗ ਰਿਹਾ ਤੇ ਉਹਦੇ ਵਿੱਚ ਇਹਨਾਂ ਨੇ ਉਹਦਾ ਨਜਾਇਜ਼ ਫਾਇਦਾ ਚੱਕਿਆ ਤੇ ਇਹ ਕਹਿੰਦੇ ਕਿ ਅਸੀਂ ਆਪਦੇ ਨਾਮ ਤੇ ਮੀਟਰ ਲਵਾ ਦਿੰਨੇ ਆ, ਤੂੰ ਸਾਨੂੰ ਝਾੜੀਆਂ ਦੇ ਵਿੱਚ ਆ ਕੇ ਮਿਲ ਜਾਂ ਕੁਛ ਸਾਡੀ ਗੱਲ ਕਰ।
ਹਾਂਜੀ।
ਜਦੋਂ ਇਹਦੇ ਘਰਦਿਆਂ ਨੂੰ ਕੰਪਲੇਨ ਕੀਤੀ, ਫਿਰ ਕਹਿੰਦੇ ਤੂੰ ਸਾਡੀ ਇੱਜ਼ਤ ਬਾਰੇ ਸੋਚ, ਕੋਈ ਨਹੀਂ, ਮਾਫ ਕਰ ਦੇ ਇੱਕ ਵਾਰੀ, ਦੁਬਾਰਾ ਕੰਪਲੇਨ ਨਹੀਂ ਆਉਂਦੀ। ਪਰ ਸਰ ਫਿਰ ਦੋ ਤਿੰਨ ਵਾਰੀ ਇਹ ਸਾਡੇ ਘਰੇ ਵੀ ਵੜ ਆ ਸਰ, ਕਦੇ ਸਾਡੇ ਘਰ ਦੀਆਂ ਲਾਈਟਾਂ ਬੰਦ ਹੈ। ਮੈਂ ਤੇ ਮੇਰੀਆਂ ਜਵਾਨ ਧੀਆਂ ਘਰੇ ਰਹਿੰਦੀਆਂ ਤੇ ਇਹਨਾਂ ਸਰ ਬਾਰ-ਬਾਰ ਸਾਨੂੰ ਹਰਾਸਮੈਂਟ ਕੀਤਾ ਜਾਂਦਾ ਤੇ ਜਿਹਦੇ ਤੋਂ ਅੱਕ ਕੇ ਅੱਜ ਮੈਂ ਸਰ ਜਿਹੜਾ ਰੂਪ ਲਾਲ ਦੇ ਚੁਬਾਰੇ ਤੇ ਬੈਠਦਾ ਵਿਨੋਦ ਆ, ਉਹ ਸਰ ਚੌਵੀ ਘੰਟੇ ਚੁਬਾਰੇ ਤੇ ਬੈਠ ਕੇ ਸਾਡੇ ਘਰ ਵੱਲੇ ਤਾਕ ਝਾਕ ਕਰਦਾ ਰਹਿੰਦਾ ਤੇ ਰੂਪ ਲਾਲ ਬਾਹਰ ਗੇਟ ਤੇ ਖੜਾ, ਜਦੋਂ ਕਿਤੇ ਆਨੇ ਜਾਂਦੇ ਆ ਸਾਰਾ ਚੌਵੀ ਘੰਟੇ ਸਾਡੇ ਤੇ ਨਿਗਾਹ ਰੱਖਦੇ। ਉਹਦੇ ਤੰਗ ਆ ਕੇ ਮੈਂ ਐਸਐਸਪੀ ਸਾਹਿਬ ਨੂੰ ਕੰਪਲੇਨ ਕੀਤੀ ਸੀਗੀ ਪਰਸੋਂ।
ਕੀ ਸ਼ਿਕਾਇਤ ਲਿਖੀ ਸੀ?
ਸਰ, ਉਹਨਾਂ ਨੂੰ ਮੈਂ ਕੰਪਲੇਨ ਲਿਖੀ ਸੀ ਕਿ ਇਹ ਇਹ ਜਿਹੜਾ ਵਿਨੋਦ ਆ ਉਹ ਸਾਡੇ ਘਰ ਅਚਾਨਕ ਵੜ ਆਇਆ ਤੇ ਉਸ ਤੋਂ ਬਾਅਦ ਸਰ ਮੈਨੂੰ ਇਹੀ ਧੱਕੇ ਨਾਲ ਮ- ਭੇਜਿਆ ਘਰੋਂ ਬਾਹਰ, ਮੈਂ ਤੇ ਮੇਰੀਆਂ ਕੁੜੀਆਂ ਨੇ, ਕਿਉਂਕਿ ਉਹਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀਗੀ। ਫਿਰ ਉਸ ਤੋਂ ਬਾਅਦ ਸਰ ਐਸ- ਇਹਨਾਂ ਨੇ ਮੇਰੀ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਵਾਲੇ ਆਏ ਆ ਤੇ ਫਿਰ ਪੁਲਿਸ ਵਾਲਿਆਂ ਨੂੰ, ਅਸੀਂ ਉੱਥੇ ਹੀ ਖੜੇ ਸੀਗੇ, ਪੁਲਿਸ ਵਾਲਿਆਂ ਨੇ ਸਿਰਫ ਰੂਪ ਲਾਲ ਬਾਰੇ ਪੁੱਛਿਆ ਕਿ ਰੂਪ ਲਾਲ ਜੀ ਕਿੱਥੇ ਆ, ਤੇ ਉਹਨਾਂ ਦੀ ਜਿਹੜੀ ਅ, ਸੁਨੀਤਾ ਉਹਨਾਂ ਦੀ ਘਰਵਾਲੀ ਸੀਗੀ, ਉਹਨਾਂ ਨੇ ਕਾਫੀ ਉਹਨਾਂ ਨੂੰ ਗਾਲੀ ਗਲੋਚ ਤੇ ਉਹਨਾਂ ਨੂੰ ਹੱਥੋਂ ਪਾਈ ਕਾਫੀ ਪਏ ਆ, ਹਵਲਦਾਰ ਨੂੰ ਮੁੱਕੇ ਵਗੈਰਾ ਮਾਰੇ ਆ। ਫਿਰ ਉਹਨਾਂ ਦੇ ਲੱਤਾਂ ਨੂੰ ਚਿੰਬੜ ਗਏ ਕਿ ਮੈਂ ਉਹਨਾਂ ਨੂੰ ਲੈ ਕੇ ਨਹੀਂ ਜਾਣ ਦੇਣਾ, ਨਾ ਮੈਂ ਤੁਹਾਨੂੰ ਹਿੱਲਣ ਦੇਣਾ। ਫਿਰ ਉਹ ਬ- ਬਿਨਾਂ ਕਿਸੇ ਨੂੰ ਚੱਕੇ ਤੇ ਉੱਥੋਂ ਚਲੇ ਗਏ ਆ ਸਰ, ਵਾਪਸ ਚਲੇ ਗਏ ਸੀਗੇ। ਤੇ ਫਿਰ ਉਹਨੇ ਸੁਨੀਤਾ ਨੇ ਹੁਣ ਉਲਟ ਸਾਡੇ ਤੇ ਕਰ ਦਿੱਤਾ ਕਿ ਪੁਲਿਸ ਮੁਲਾਜ਼ਮ ਮੈਨੂੰ ਪ- ਅਹ ਪਏ ਆ, ਜਦ ਕਿ ਅਸੀਂ ਮੌਕੇ ਤੇ ਮੌਜੂਦ ਸੀ, ਪਿੰਡ ਦੇ ਸਰਪੰਚ ਮੈਂਬਰ ਸਾਰੇ ਮੌਜੂਦ ਸੀਗੇ ਉਸ ਟਾਈਮ ਤੇ ਮੌਕੇ ਤੇ, ਕਿ ਉਹ ਸੁਨੀਤਾ ਜਿਹੜੀ ਉਹ ਪਹਿਲਾਂ ਪੁਲਿਸ ਮੁਲਾਜ਼ਮਾਂ ਦੇ ਗੱਲ ਹੱਥੋਂ ਪਾਈ ਪਈ ਹੈ ਤੇ ਫਿਰ ਉਹਨਾਂ ਨੇ ਆਪਦੇ ਬਚਾਅ ਦੇ ਵਿੱਚ ਆਪਦੀ ਲੱਤ ਛਡਾਈ ਹੈ ਤੇ ਇਹਨਾਂ ਨੇ ਇਸ਼ੂ ਬਣਾ ਦਿੱਤਾ।
ਉਹਦੇ ਪਤੀ ਨੂੰ ਗ੍ਰਿਫਤਾਰ।
ਸਰ ਕਰਨਾ ਇਸ
ਉਹਨਾਂ ਦੀ ਗ੍ਰਿਫਤਾਰ ਕਰਨ ਆਏ ਸੀ ਸਰ ਮੇਰੀ ਸ਼ਿਕਾਇਤ ਦੇ ਆਧਾਰ ਤੇ, ਪਰ ਉਹ ਕਹਿੰਦੀ ਸੀ ਮੈਂ ਜਾਣ ਜਾਣ ਨਹੀਂ ਦੇਣਾ।
ਹਾਂ।
ਉਹ ਸੜਕ ਤੇ ਲੰਮੇ ਪੈ ਗਈ ਤੇ ਇਹਨਾਂ ਦੀਆਂ ਲੱਤਾਂ ਫੜ ਲਈਆਂ ਸੀ।
ਹੁਣ ਇਹਦੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਗਹਿਰਾਈ ਨਾਲ ਅਫਸਰਾਂ ਵੱਲੋਂ।
ਇਹਦੀ ਮਾਮਲੇ ਦੀ ਜਾਂਚ ਨਾ- ਗਹਿਰਾਈ ਨਾਲ, ਮੈਂ ਕਹਿੰਦੀ ਜੋ ਸੱਚ ਹੈ ਸੱਚ ਸਾਹਮਣੇ ਆਵੇ, ਜੋ ਝੂਠ ਹੈ, ਜੋ ਕੋਈ ਝੂਠ ਕਰਦਾ ਤਾਂ ਝੂਠ ਸਾਹਮਣੇ ਆਵੇ, ਇਨਸਾਫ ਦਿਵਾਇਆ ਜਾਵੇ।
ਮੇਰਾ ਨਾਮ ਰਿੰਪੀ ਹੈ।
ਕੀ ਲੱਗਦਾ?
ਇਹ ਮੇਰੇ ਮੰਮੀ ਨੇ ਕ੍ਰਿਸ਼ਨਾ ਕਲੇ ਵਾਲੇ ਵਾਲੇ ਫੇਸ ਥ੍ਰੀ ਤੋਂ, ਤੇ ਸ਼ਾਮੀ ਪੰਜ ਵਜੇ ਕੱਲ ਸਾਡੇ ਘਰੇ ਪ- ਪੰਜਾਬ ਪੁਲਿਸ ਵਾਲੇ ਵੜ ਗਏ ਆ ਚਾਰ ਬੰਦੇ। ਉਹਨਾਂ ਨੇ ਮੇਰੀ ਮੰਮੀ ਨਾਲ, ਮੇਰੇ ਭਰਾ ਨਾਲ, ਮੇਰੀ ਭਰਜਾਈ ਨਾਲ, ਸਾਰਿਆਂ ਨਾਲ ਕੁੱਟ-ਮਾਰ ਕੀਤੀ ਹੈ ਤੇ ਗਾਲਾਂ ਕੱਢੀਆਂ, ਮੇਰੀ ਮੰਮੀ ਦਾ ਹੱਥ ਮਰੋੜਿਆ ਤੇ ਉਹਨਾਂ ਦੇ ਲੱਤਾਂ ਮਾਰੀਆਂ, ਮੂੰਹ ਤੇ ਵੀ ਮਾਰੀਆਂ।
ਕੀ ਕੰਪਲੇਂਟ ਲੈ ਕੇ ਆਏ ਸੀ?
ਉਹ ਕੰਪਲੇਂਟ ਇਹ ਲੈ ਕੇ ਆਏ ਸੀ ਕਿ ਸਾਡੇ ਸਾਹਮਣੇ ਇੱਕ ਲੇਡੀਜ਼ ਰਹਿੰਦੀ ਹੈ, ਉਹਨੇ ਬਿਜਲੀ ਬੋਰਡ ਦੀ ਕੁੰਡੀ ਪਾਈ ਹੋਈ ਹੈ ਤਾਰਾਂ ਦੀ, ਤੇ ਉਹਨੂੰ ਪਹਿਲੇ ਵੀ ਇਸ ਇਸ ਪਿੱਛੇ ਜੁਰਮਾਨਾ ਪੈ ਚ- ਹਾਂਜੀ, ਉਹ ਬਿਜਲੀ ਚੋਰੀ ਕਰਦੀ ਹੈ।
ਹੂੰ ਹੂੰ ਬਿਜਲੀ ਚੋਰੀ ਕਰਦੀ ਹੈ? ਹੂੰ ਹੂੰ
ਉਹਦਾ ਐਨਓਸੀ ਕਰਕੇ ਉਹਦਾ ਮੀਟਰ ਨਹੀਂ ਲੱਗਦਾ ਪਿਆ ਤੇ ਉਹਨੇ ਕੁੰਡੀ ਤਾਂ ਪਾਈ ਹੋਈ ਹੈ। ਤੇ ਉਹਦਾ ਉਹ ਹੁਣ ਉਹਨੇ ਮੀਟਰ ਤੇ ਫਰਸ਼ ਦੀ ਰਗੜਾਈ ਕਰਾਣੀ ਹੈ ਤੇ ਉਹਨੇ ਫਿਰ ਕੱਲ ਪਰਸੋਂ ਫੇਰ ਕੁੰਡੀ ਪਾਈ ਹੈ ਤੇ ਉਹਦੇ ਪਿੱਛੇ ਮਾੜੀ ਬੋਲਚਾਲ ਹੋਈ ਤੇ ਉਹਦੇ ਪਿੱਛੇ ਇਹਨੇ ਕੰਪਲੇਂਟ ਲਿਖਾਤੀ ਕਿ ਮੇਰੇ ਡੈਡੀ ਨੂੰ ਕਿ ਇਹ ਮੈਨੂੰ ਛੇੜਦਾ ਹੈ।
ਹੂੰ ਹੂੰ। ਤੇ ਮੁਲਾਜ਼ਮਾਂ ਦੀ ਵਰਦੀ ਪਾਈ, ਕਿਸ ਤਰ੍ਹਾਂ ਇਹਨਾਂ ਨੂੰ ਕੁੱਟਮਾਰ?
ਦੋ ਪੁਲਿਸ ਵਾਲੇ ਸਿਵਲ ਵਰਦੀ 'ਚ ਸੀਗੇ ਤੇ ਦੋ ਵਰ- ਵਰਦੀ ਦੋ ਨੇ ਵਰਦੀ ਪਾਈ ਸੀ। ਏਐਸਆਈ ਸੁਰਜੀਤ ਹੈ ਥਾਣਾ ਕੁਲਗੜੀ ਤੋਂ।
ਹੂੰ ਹੂੰ।
ਉਹਨੇ ਮੇਰੀ ਮੰਮੀ ਨਾਲ ਲੱਤ ਉਹਨੇ ਲੱਤਾਂ ਮਾਰੀਆਂ, ਉਹਨੇ ਹੀ ਮ- ਮੂੰਹ ਤੇ ਵੀ ਮਾਰੀਆਂ, ਢਿੱਡ ਤੇ ਵੀ ਮਾਰੀਆਂ, ਬਾਂਹ ਵੀ ਮਰੋੜੀ ਹੈ, ਬਾਂਹ ਤਾਂ ਉਹਨਾਂ ਦੀ ਟੁੱਟ ਗਈ ਹੈ ਪੂਰੀ।
ਕਿੰਨੀਆਂ ਕੁ ਲੱਤਾਂ ਮਾਰੀਆਂ, ਮੂੰਹ ਤੇ ਮਾਰੀਆਂ? ਹੂੰ ਹੂੰ
ਐਕਸਰੇ ਸੋਮਵਾਰ ਹੋਏਗਾ ਤੇ ਐਕਸਰੇ ਤਾਂ ਹੁਣ ਹੁੰਦਾ ਨਹੀਂ ਪਿਆ।
ਹੂੰ। ਤੇ ਹੁਣ ਕੀ ਮੰਗ ਹੈ ਇਹੋ ਜਿਹੇ ਪੁਲਿਸ ਵਾਲਿਆਂ ਨੂੰ ਜਿਹੜੇ ਇਹੋ ਜਿਹੇ
ਹੁਣ ਸਾਡੀ ਇਹ ਮੰਗ ਹੈ ਸਾਨੂੰ ਉਹ ਏਐਸਆਈ ਸੁਰਜੀਤ ਥਾਣਾ ਕੁਲਗੜੀ ਤੋਂ, ਉਹਨੂੰ ਪੇਸ਼ ਕੀਤਾ ਜਾਵੇ, ਉਹਦੀ ਸਾਡੇ ਨਾਲ ਗੱਲ ਕਰਾਈ ਜਾਵੇ। ਤੇ ਜਿਹੜੀ ਲੇਡੀਜ਼ ਕਿਰਨ ਆਸ਼ਾ ਵਰਕਰ ਹੈ, ਉਹਨੇ ਮੇਰੀ ਮੰਮੀ ਤੇ ਮੇਰੇ ਡੈਡੀ, ਹਾਂਜੀ, ਉਹ ਆਸ਼ਾ ਵਰਕਰ ਹੈ ਮਮਦੋਟ ਜੀ।
ਆਸ਼ਾ ਵਰਕਰ ਅੱਛਾ, ਮੁੰਡੋ ਬਣਾ।
ਹਾਂਜੀ, ਤੇ ਉਹਨੇ ਮੇਰੇ ਪ- ਡੈਡੀ ਤੇ ਗਲਤ ਬਲੇਮ ਲਗਾਇਆ, ਉਹਨੂੰ ਵੀ ਪੇਸ਼ ਕੀਤਾ ਜਾਵੇ। ਸਾਡੀ ਇਹੀ ਮੰਗ ਹੈ ਕਿ ਉਸ ਏਐਸਆਈ ਨੂੰ ਸਸਪੈਂਡ ਕੀਤਾ ਜਾਵੇ।
ਠੀਕ ਬਾ ਇਨਸਾਫ ਮਿਲਣਾ ਚਾਹੀਦਾ।
ਬਿਨਾਂ ਲੇਡੀਜ਼ ਤੋਂ ਉਹਨਾਂ ਨੇ ਸ- ਸਾਡੇ ਘਰੇ ਅੰਦਰ ਵੜ ਕੇ ਲੇਡੀਜ਼ ਨੂੰ ਹੱਥ ਕਿੱਦਾਂ ਲਾਇਆ ਜੈਂਟਸ ਬੰਦੇ ਨੇ?
ਹੁਣ ਇਨਸਾਫ ਮਿਲਣਾ ਚਾਹੀਦਾ ਇਹੋ ਜਿਹੇ ਪੁਲਿਸ ਵਾਲਿਆਂ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ।
ਸਾਨ- ਸਾਨੂੰ ਹਾਂਜੀ, ਪੁਲਿਸ ਵਾਲਾ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਅਧਿਕਾਰੀਆਂ ਤੋਂ ਮੰਗ ਹੈ ਤੁਹਾਡੀ?
ਹਾਂਜੀ, ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ।
ਸਰ, ਮੇਰਾ ਨਾਮ ਜਸਵਿੰਦਰ ਆ, ਮੈਂ ਪਿੰਡ ਆਲੇ ਦਾ ਆਲੇਵਾਲ ਦਾ ਮੌਜੂਦਾ ਪੰਚਾਇਤ ਮੈਂਬਰ ਆ ਜੀ।
ਹਾਂਜੀ ਹਾਂਜੀ।
ਕੱਲ ਜਦੋਂ ਥਾਣਾ ਕੁਲਗੜੀ ਦੇ ਮੁਲਾਜ਼ਮ ਆਏ, ਉਸ ਟਾਈਮ ਸਮੇਂ ਮੈਂ ਮੌਜੂਦ ਸੀ ਉੱਥੇ।
ਹਾਂਜੀ।
ਉਹ ਜਦੋਂ ਥਾਣਾ ਮੁਲਾਜ਼ਮਾਂ ਨੇ ਵਿਨੋਦ ਨੂੰ ਆਪਣੇ ਨਾਲ ਜਾਣਾ ਚਾਹਿਆ ਤਾਂ ਉਹ ਪ- ਰੂਪਲਾਲ ਦੀ ਪਤਨੀ ਸੁਨੀਤਾ ਅਤੇ ਉਸ ਦਾ ਬੇਟਾ ਸੁਮਿਤ, ਇਹਨਾਂ ਨੂੰ ਗਾਲੋ ਗਲੋਚ ਕੀ- ਮੁਲਾਜ਼ਮਾਂ ਨਾਲ ਗਾਲੀ ਗਲੋਚ ਕੀਤਾ ਅਤੇ ਕਹਿੰਦੇ ਕਿ ਅਸੀਂ ਇਸ ਨੂੰ ਆਪਣੇ ਨਹੀਂ ਲਿਜਾਣ ਦੇਣਾ ਵਿਨੋਦ ਨੂੰ। ਉਸ ਦੀ ਪਤਨੀ ਨੇ ਮੁਲਾਜ਼ਮ ਪਹਿਲਾਂ ਤਾਂ ਮੁਲਾਜ਼ਮ ਦੀ ਬਾਂਹ ਫੜ ਲਈ ਇੱਕ ਦੀ, ਪਰ ਉਹਨੇ ਆਪਣੀ ਬਾਂਹ ਛਡਾ ਲਈ। ਉਸ ਤੋਂ ਬਾਅਦ ਜਦੋਂ ਫਿਰ ਉਸ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਪੁਲਿਸ ਮੁਲਾਜ਼ਮਾਂ ਨੇ, ਤਾਂ ਉਸ- ਉਸ ਦੀ ਪਤਨੀ ਸੁਨੀਤਾ ਨੇ ਇੱਕ ਮੁਲਾਜ਼ਮ ਦੀ ਲੱਤ ਫੜ ਲਈ। ਉਸਨੇ ਲੱਤ ਨੂੰ ਆਪਣੇ ਛਡਾਉਣ ਦੀ ਕੋਸ਼ਿਸ਼ ਜਦੋਂ ਲੱਤ ਨੂੰ ਕੀਤੀ ਤਾਂ ਇਹਨਾਂ ਨੇ, ਉਹਨੇ ਤਾਂ ਆਪਦੀ ਲੱਤ ਨੂੰ ਛੁਡਾਇਆ, ਪਰ ਇਹਨਾਂ ਨੇ ਉਸ ਨੂੰ ਦੂਜੇ ਰੂਪ 'ਚ ਦਿਖਾ ਕੇ ਕਹਿੰਦੇ ਆ ਕਿ ਉਸਨੇ ਲੱਤ ਮਾਰੀ ਹੈ, ਪਰ ਐਵੇਂ ਦਾ ਕੁਝ ਨਹੀਂ। ਮੈਂ ਮੌਜੂਦਾ ਗਵਾਹ ਉਸ ਸਮੇਂ ਦਾ, ਮੌਜੂਦਾ ਮੈਂਬਰ ਪੰਚਾਇਤ ਆ ਜੀ, ਮੈਂ ਸੱਚ ਕਹਿ ਰਿਹਾ। ਮੈਂ ਮੌਜੂਦਾ ਸਮਾਂ ਤੇ ਸਾਰਾ ਕੁਝ ਜੋ ਦੇਖਿਆ ਉਹ ਬਿਲਕੁਲ ਸਹੀ ਨਹੀਂ ਜੀ, ਉਹ ਕਿਤੇ ਵੀ ਗਲਤ ਨਹੀਂ।
ਤੇ ਮੁਲਾਜ਼ਮ ਆਪਦੀ ਬਿਲਕੁਲ ਸਹੀ ਸੀਗਾ? ਉਹਨੇ ਪੁੱਛ ਗਿੱਛ ਕੀਤੀ ਹੈ ਇਕੱਲੀ?
ਉਹਨੇ ਇਕੱਲੇ ਪੁੱਛਗਿੱਛ ਕੀਤੀ ਆ ਤੇ ਉਹਨਾਂ ਇਹ ਕਿਹਾ ਗਿਆ ਕਿ ਇਸ ਨੂੰ ਨਾਲ ਜਾਣਾ, ਤਫਤੀਸ਼ ਕਰਨੀ ਆ ਬਸ। ਉਹਨਾਂ ਨੇ ਇੰਨਾ ਕਿਹਾ, ਪਰ ਇਹਨਾਂ ਨੇ ਉਸ ਦਾ ਵਿਰੋਧ ਕੀਤਾ ਅਤੇ ਉਸ ਦੀ ਲੱਤ ਫੜ ਲਈ।
ਇਸ਼ੂ ਕੋਈ ਹੋਰ ਬਣਾਇਆ ਜਾ ਰਿਹਾ?
ਇਸ਼ੂ ਕੁਝ ਹੋਰ ਬਣਾਇਆ ਜਾ ਰਿਹਾ। ਇਹ ਬਾਅਦ ਚ ਇਹ ਵੀ ਉਹਨਾਂ ਇਹ ਗੱਲ ਕਹੀ ਆ ਸੁਨੀਤਾ ਨੇ ਤੇ ਉਸ ਦੀ ਉਸ ਦੇ ਬੇਟੇ ਨੇ ਵੀ ਇਹ ਔਰਤ, ਉਹਦੇ ਚਰਿੱਤਰ ਤੇ ਵੀ ਇਹਨਾਂ ਨੇ ਉਂਗਲਾਂ ਉਠਾਈਆਂ ਕਿ ਇਹ ਬਦਚਲਤ ਔਰਤ ਹੈ ਤੇ ਹੁਣ ਅਸੀਂ ਨਾ ਤਾਂ ਪੁਲਿਸ ਮੁਲਾਜ਼ਮਾਂ ਨੂੰ ਬਖਸ਼ਣਾ ਤੇ ਨਾ ਕਿਰਨ ਨੂੰ ਬਖਸ਼ਣਾ, ਦੋਵਾਂ ਨੂੰ ਕਿਸੇ ਵੀ ਤਰੀਕੇ ਨਾਲ ਜੋ ਵੀ ਸਾਡੇ ਤੋਂ ਜ਼ੋਰ ਲੱਗਾ ਸੀ ਫਸਾ ਕੇ ਹਟਾਂਗੇ।
ਜਾਂਚ ਹੋਣੀ ਚਾਹੀਦੀ ਹੈ।
ਇਸ ਦੀ ਮੈਂ ਮੰਗ ਕਰਦਾ ਕਿ ਬਹੁਤ ਡੂੰਘਾਈ ਤੱਕ ਜਾਂਚ ਹੋਣੀ ਚਾਹੀਦੀ।